ਗੋਂਡ ਮਹਿਲਾ ਪੰਜਵਾਂ। ਭਵ ਸਾਗਰ ਬੋਹਿਥ ਹਰ ਚਰਨ, ਸਿਮਰਤ ਨਾਮ ਨਾਹੀ ਫਿਰ ਮਰਨ। ਹਰ ਗੁਣ ਰਮਤ ਨਾਹੀ ਜਮ ਪੰਥ, ਮਹਾ ਵਿਚਾਰ ਪੰਚ ਦੂਤਾਂ ਮੰਥ। ਤਉ ਸ਼ਰਣਾਈ ਪੂਰਨ ਨਾਥ, ਜੰਤ ਆਪਣੇ ਕੋ ਦੀਜੈ ਹਾਥ। ਰਹਾਉ। ਸਿਮਰਤ ਸ਼ਾਸਤਰ ਵੇਦ ਪੁਰਾਣ, ਪਾਰਬ੍ਰਹਮ ਕਾ ਕਰੈ ਵਖਿਆਣ। ਜੋਗੀ ਜਤੀ ਵੈਸ਼ਨੋ ਰਾਮਦਾਸ, ਮਿਤ ਨਾਹੀ ਬ੍ਰਹਮ ਅਬਿਨਾਸ਼। ਕਰਨ ਭਲਾ ਕਰੈ ਸ਼ਿਵ ਦੇਵ, ਤਿਲ ਨਹੀਂ ਬੂਝੈ ਅਲਖ ਅਫੇਵ। ਪ੍ਰੇਮ ਭਗਤ ਜਿਸ ਆਪੇ ਦੇ, ਜਗ ਮੈਂ ਵਿਰਲੇ ਕੇਈ ਕੇ। ਮੋਹਿ ਨਿਰਗੁਣ ਗੁਣ ਕਿਛੂ ਨਾਹਿ, ਸਰਬ ਨਿਧਾਨ ਤੇਰੀ ਦ੍ਰਿਸ਼ਟੀ ਮਾਹਿ। ਨਾਨਕ ਦੀਨ ਜਾਚੈ ਤੇਰੀ ਸੇਵ, ਕਰ ਕਿਰਪਾ ਦੀਜੈ ਗੁਰਦੇਵ। ਗੋਂਡ ਮਹਿਲਾ ਪੰਜਵਾਂ। ਸੰਤ ਕਾ ਲੀਆ ਧਰਤ ਬਿਦਾਰੋ, ਸੰਤ ਕਾ ਨਿੰਦਕ ਆਕਾਸ਼ ਤੇ ਟਾਰੋ। ਸੰਤ ਕੋ ਰਾਖੋ ਆਪਣੇ ਜੀ ਨਾਲ, ਸੰਤ ਉਧਾਰੋ ਤਤ ਖਿਣ ਤਾਲ। ਸੋਈ ਸੰਤ ਜੇ ਭਾਵੈ RAM, ਸੰਤ ਗੋਬਿੰਦ ਕੈ ਏਕੈ ਕਾਮ। ਰਹਾਉ। ਸੰਤ ਕੇ ਊਪਰ ਦੇ ਪ੍ਰਭ ਹਾਥ, ਸੰਤ ਕੈ ਸੰਗ ਬਸੈ ਦਿਨ ਰਾਤ। ਸਾਸ ਸਾਸ ਸੰਤਾਂ ਪ੍ਰਤਪਾਲ, ਸੰਤ ਕਾ ਦੋਖੀ ਰਾਜ ਤੇ ਟਾਲ। ਸੰਤ ਕੀ ਨਿੰਦਾ ਕਰੋ ਨਾ ਕੋਇ, ਜੋ ਨਿੰਦੈ ਤਿਸ ਕਾ ਪਤਨ ਹੋਇ। ਜਿਸ ਕੋ ਰਾਖੈ ਸਿਰਜਨਹਾਰ, ਝਖ ਮਾਰੋ ਸਗਲ ਸੰਸਾਰ। ਪ੍ਰਭ ਆਪਣੇ ਕਾ ਭਇਆ ਵਿਸਾਸ, ਜੀਉ ਪਿੰਡ ਸਭ ਤਿਸ ਕੀ ਰਾਸ। ਨਾਨਕ ਕੋ ਉਪਜੀ ਪਰਤੀਤ, ਮਨਮੁਖ ਹਾਰ ਗੁਰਮੁਖ ਸਦ ਜੀਤ। ਗੋਂਡ ਮਹਿਲਾ ਪੰਜਵਾਂ। ਨਾਮ ਨਿਰੰਜਨ ਨੀਰ ਨਰਾਇਣ, ਰਸਨਾ ਸਿਮਰਤ ਪਾਪ ਬਿਲਾਇਣ।
ਰਹਾਉ। ਨਾਰਾਇਣ ਸਭ ਮਾਹਿ ਨਿਵਾਸ, ਨਾਰਾਇਣ ਘਟ ਘਟ ਪਰਗਾਸ। ਨਾਰਾਇਣ ਕਹਤੇ ਨਰਕ ਨਾ ਜਾਹਿ, ਨਾਰਾਇਣ ਸੇਵ ਸਗਲ ਫਲ ਪਾਹਿ। ਨਾਰਾਇਣ ਮਨ ਮਾਹਿ ਆਧਾਰ, ਨਾਰਾਇਣ ਬੋਹਿਥ ਸੰਸਾਰ। ਨਾਰਾਇਣ ਕਹਿਤ ਜਮ ਭਾਗ ਪਲਾਇਣ, ਨਾਰਾਇਣ ਦੰਤ ਭਾਨੇ ਡਾਇਣ। ਨਾਰਾਇਣ ਸਦ ਸਦ ਬਖਸ਼ਿੰਦ, ਨਾਰਾਇਣ ਕੀਨੇ ਸੂਖ ਅਨੰਦ। ਨਾਰਾਇਣ ਪ੍ਰਗਟ ਕੀਨੋ ਪ੍ਰਤਾਪ, ਨਾਰਾਇਣ ਸੰਤ ਕੋ ਮਾਈ ਬਾਪ। ਨਾਰਾਇਣ ਸਾਧ ਸੰਗ ਨਰਾਇਣ, ਬਾਰੰਬਾਰ ਨਰਾਇਣ ਗਾਇਣ। ਬਸਤ ਅਗੋਚਰ ਗੁਰ ਮਿਲ ਲਹੀ, ਨਾਰਾਇਣ ਓਟ ਨਾਨਕ ਦਾਸ ਗਹੀ। ਗੋਂਡ ਮਹਿਲਾ ਪੰਜਵਾਂ। ਜਾ ਕੋ ਰਾਖੈ ਰਾਖਣਹਾਰ, ਤਿਸ ਕਾ ਅੰਗ ਕਰੇ ਨਿਰੰਕਾਰ। ਰਹਾਉ। ਮਾਤ ਗਰਭ ਮਹਿ ਅਗਨ ਨਾ ਜੋਹੈ, ਕਾਮ ਕ੍ਰੋਧ ਲੋਭ ਮੋਹ ਨਾ ਪੋਹੈ। ਸਾਧ ਸੰਗ ਜਪੈ ਨਿਰੰਕਾਰ, ਨਿੰਦਕ ਕੈ ਮੁਹ ਲਾਗੈ ਛਾਰ। ਰਾਮ ਕਵਚ ਦਾਸ ਕਾ ਸੰਨਾਹ, ਦੂਤ ਦੁਸ਼ਟ ਤਿਸ ਪੋਹਤ ਨਾਹਿ। ਜੋ ਜੋ ਗਰਬ ਕਰੇ ਸੋ ਜਾਏ, ਗਰੀਬ ਦਾਸ ਕੀ ਪ੍ਰਭ ਸ਼ਰਣਾਇ। ਜੋ ਜੋ ਸ਼ਰਨ ਪਿਆ ਹਰਿ ਰਾਇ, ਸੋ ਦਾਸ ਰਖਿਆ ਆਪਣੇ ਕੰਠ ਲਾਇ। ਜੇ ਕੋ ਬਹੁਤ ਕਰੇ ਅਹੰਕਾਰ, ਉਹ ਖਿਨ ਮੈਂ ਰੁਲਤਾ ਖਾਕੂ ਨਾਲ। ਹੈ ਭੀ ਸਾਚਾ ਹੋਵਣਹਾਰ, ਸਦਾ ਸਦਾ ਜਾਈ ਬਲਿਹਾਰ। ਆਪਣੇ ਦਾਸ ਰਖੇ ਕਿਰਪਾ ਧਾਰ, ਨਾਨਕ ਕੇ ਪ੍ਰਭ ਪ੍ਰਾਣ ਆਧਾਰ। ਗੋਂਡ ਮਹਿਲਾ ਪੰਜਵਾਂ। ਅਚਰਜ ਕਥਾ ਮਹਾ ਅਨੂਪ, ਪ੍ਰਾਤਮਾ ਪਾਰਬ੍ਰਹਮ ਕਾ ਰੂਪ। ਰਹਾਉ। ਨਾ ਇਹ ਬੂਢਾ ਨਾ ਇਹ ਬਾਲਾ, ਨਾ ਇਸ ਦੂਖ ਨਹੀਂ ਜਮ ਜਾਲਾ। ਨਾ ਇਹ ਬਿਨਸੈ ਨਾ ਇਹ ਜਾਏ, ਆਦਿ ਜੁਗਾਦਿ ਰਹਿਆ ਸਮਾਏ। ਨਾ ਇਸ ਉਸਨ ਨਹੀਂ ਇਸ ਸੀਤ, ਨਾ ਇਸ ਦੁਸ਼ਮਨ ਨਾ ਇਸ ਮੀਤ। ਨਾ ਇਸ ਹਰਖ ਨਹੀਂ ਇਸ ਸੋਗ, ਸਭ ਕਿਛ ਇਸ ਕਾ ਇਹ ਕਰਨੈ ਜੋਗ। ਨਾ ਇਸ ਬਾਪ ਨਹੀਂ ਇਸ ਮਾਇਆ, ਇਹ ਅਪਰੰਪਰ ਹੋਤਾ ਆਇਆ। ਪਾਪ ਪੁੰਨ ਕਾ ਇਸ ਲੇਪ ਨਾ ਲਾਗੈ, ਘਟ ਘਟ ਅੰਤਰ ਸਦ ਹੀ ਜਾਗੈ।
ਤੀਨ ਗੁਣਾ ਇਕ ਸ਼ਕਤ ਉਪਾਇਆ, ਮਹਾ ਮਾਇਆ ਤਾ ਕੀ ਹੈ ਛਾਇਆ। ਅਛਲ ਅਛੇਦ ਅਭੇਦ ਦਇਆਲ, ਦੀਨ ਦਇਆਲ ਸਦਾ ਕਿਰਪਾਲ। ਤਾ ਕੀ ਗਤ ਮਿਤ ਕਛੂ ਨਾ ਪਾਏ, ਨਾਨਕ ਤਾ ਕੈ ਬਲ ਬਲ ਜਾਏ। ਗੋਂਡ ਮਹਿਲਾ ਪੰਜਵਾਂ। ਸੰਤਨ ਕੈ ਬਲਿਹਾਰੈ ਜਾਉ, ਸੰਤਨ ਕੈ ਸੰਗ RAM ਗੁਣ ਗਾਉ। ਸੰਤ ਪ੍ਰਸਾਦ ਕਿਲਵਿਖ ਸਭ ਗਏ, ਸੰਤ ਸ਼ਰਣ ਵਡਭਾਗੀ ਪਏ। RAM ਜਪਤ ਕਛ ਬਿਘਨ ਨਾ ਵਿਆਪੈ, ਗੁਰ ਪ੍ਰਸਾਦ ਆਪਣਾ ਪ੍ਰਭ ਜਾਪੈ। ਰਹਾਉ। ਪਾਰਬ੍ਰਹਮ ਜਬ ਹੋਏ ਦਇਆਲ, ਸਾਧੂ ਜਨ ਕੀ ਕਰੈ ਰਵਾਲ। ਕਾਮ ਕ੍ਰੋਧ ਇਸ ਤਨ ਤੇ ਜਾਏ, RAM ਰਤਨ ਵਸੈ ਮਨ ਆਏ। ਸਫਲ ਜਨਮ ਤਾ ਕਾ ਪਰਵਾਣ, ਪਾਰਬ੍ਰਹਮ ਨਿਕਟ ਕਰ ਜਾਣ। ਭਾਇ ਭਗਤ ਪ੍ਰਭ ਕੀਰਤਨ ਲਾਗੈ, ਜਨਮ ਜਨਮ ਕਾ ਸੋਇਆ ਜਾਗੈ। ਚਰਨ ਕਮਲ ਜਨ ਕਾ ਆਧਾਰ, ਗੁਣ ਗੋਵਿੰਦ ਰਉ ਸੱਚ ਵਾਪਾਰ। ਦਾਸ ਜਨਾ ਕੀ ਮਨਸਾ ਪੂਰ, ਨਾਨਕ ਸੁਖ ਪਾਵੈ ਜਨ ਥੂਰ। ਰਾਗ ਗੋਂਡ ਅਸ਼ਟਪਦੀਆਂ, ਮਹਿਲਾ ਪੰਜਵਾਂ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰ ਨਮਸਕਾਰ ਪੂਰੇ ਗੁਰਦੇਵ, ਸਫਲ ਮੂਰਤ ਸਫਲ ਜਾ ਕੀ ਸੇਵ। ਅੰਤਰਜਾਮੀ ਪੁਰਖ ਵਿਧਾਤਾ, ਆਠ ਪਹਿਰ ਨਾਮ ਰੰਗ ਰਾਤਾ। ਗੁਰ ਗੋਬਿੰਦ ਗੁਰੂ ਗੋਪਾਲ, ਆਪਣੇ ਦਾਸ ਕੋ ਰਾਖਨਹਾਰ। ਰਹਾਉ। ਪਾਤਸ਼ਾਹ ਸ਼ਾਹ ਉਮਰਾਉ ਪਤਿਆਏ, ਦੁਸ਼ਟ ਅਹੰਕਾਰੀ ਮਾਰ ਪਚਾਏ। ਨਿੰਦਕ ਕੈ ਮੁਖ ਕੀਨੋ ਰੋਗ, ਜੈ ਜੈਕਾਰ ਕਰੈ ਸਭ ਲੋਗ। ਸੰਤਨ ਕੈ ਮਨ ਮਹਾ ਆਨੰਦ, ਸੰਤ ਜਪੈ ਗੁਰ ਦੇਉ ਭਗਵੰਤ। ਸੰਗਤ ਕੇ ਮੁਖ ਊਜਲ ਭਏ, ਸਗਲ ਥਾਨ ਨਿੰਦਕ ਕੇ ਗਏ। ਸਾਸ ਸਾਸ ਜਨ ਸਦਾ ਸਲਾਹੇ, ਪਾਰਬ੍ਰਹਮ ਗੁਰ ਬੇਪਰਵਾਹੇ। ਸਗਲ ਭੈ ਮਿਟੇ ਜਾ ਕੀ ਸ਼ਰਨ, ਨਿੰਦਕ ਮਾਰ ਪਾਏ ਸਭ ਧਰਨ।
ਜਨ ਕੀ ਨਿੰਦਾ ਕਰੈ ਨ ਕੋਇ, ਜੋ ਕਰੈ ਸੋ ਦੁਖੀਆ ਹੋਇ। ਆਠ ਪਹਿਰ ਜਨ ਏਕ ਧਿਆਏ, ਜਮੂਆ ਤਾ ਕੈ ਨਿਕਟ ਨਾ ਜਾਏ। ਜਨ ਨਿਰਵੈਰ ਨਿੰਦਕ ਅਹੰਕਾਰੀ, ਜਨ ਭਲ ਮਾਨੈ ਨਿੰਦਕ ਵੇਕਾਰੀ। ਗੁਰ ਕੈ ਸਿੱਖ ਸਤਿਗੁਰੂ ਧਿਆਇਆ, ਜਨ ਉਬਰੇ ਨਿੰਦਕ ਨਰਕ ਪਾਇਆ। ਸੁਣ ਸਾਜਨ ਮੇਰੇ ਮੀਤ ਪਿਆਰੇ, ਸਤ ਬਚਨ ਵਰਤੈ ਹਰ ਦੁਆਰੇ। ਜੈਸਾ ਕਰੇ ਸੋ ਤੈਸਾ ਪਾਏ, ਅਭਿਮਾਨੀ ਕੀ ਜੜ ਸਰ ਪਰ ਜਾਏ। ਨਿਧਰਿਆ ਸਤਿਗੁਰ ਧਰ ਤੇਰੀ, ਕਰ ਕਿਰਪਾ ਰਾਖੋ ਜਨ ਕੇਰੀ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਾ ਕੈ ਸਿਮਰਨ ਪੈਜ ਸਵਾਰੀ। ਰਾਗ ਗੋਂਡ, ਬਾਣੀ ਭਗਤਾਂ ਕੀ। ਕਬੀਰ ਜੀ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਮਿਲੈ ਕਿਛ ਸੁਨੀਐ ਕਹੀਐ, ਮਿਲੈ ਅਸੰਤ ਨਸ਼ਟ ਕਰ ਰਹੀਐ। ਬਾਬਾ ਬੋਲਨਾ ਕਿਆ ਕਹੀਐ, ਜੈਸੇ RAM ਨਾਮ ਰਵ ਰਹੀਐ। ਰਹਾਉ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝਖ ਮਾਰੀ। ਬੋਲਤ ਬੋਲਤ ਬਢੈ ਵਿਕਾਰਾ, ਬਿਨ ਬੋਲੇ ਕਿਆ ਕਰੈ ਵਿਚਾਰਾ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂੰ ਨ ਡੋਲੇ। ਗੋਂਡ। ਨਰੂ ਮਰੈ ਨਰ ਕਾਮ ਨ ਆਵੈ, ਪਸ਼ੂ ਮਰੈ 10 ਕਾਜ ਸਵਾਰੈ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ। ਰਹਾਉ। ਹਾਡ ਜਲੇ ਜੈਸੇ ਲੱਕਰੀ ਕਾ ਤੂਲਾ, ਕੇਸ ਜਲੇ ਜੈਸੇ ਘਾਸ ਕਾ ਪੂਲਾ। ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮਹਿ ਲਾਗੈ। ਗੋਂਡ। ਆਕਾਸ਼ ਗਗਨ ਪਾਤਾਲ ਗਗਨ ਹੈ, ਚਹੁ ਦਿਸ਼ ਗਗਨ ਰਹਾਇਲੇ। ਆਨੰਦ ਮੂਲ ਸਦਾ ਪੁਰਖੋਤਮ, ਘਟ ਬਿਨਸੈ ਗਗਨ ਨਾ ਜਾਇਲੇ। ਮੋਹਿ ਬੈਰਾਗ ਭਇਓ, ਇਹ ਜੀਉ ਆਏ ਕਹਾਂ ਗਇਓ। ਰਹਾਉ। ਪੰਚ ਤਤ ਮਿਲ ਕਾਇਆ ਕੀਨੀ, ਤਤ ਕਹਾਂ ਤੇਜ ਕੀਨ ਰੇ। ਕਰਮ ਬੱਧ ਤੁਮ ਜੀਉ ਕਹਿਤ ਹੋ, ਕਰਮੈ ਕਿਨ ਜੀਉ ਦੀਨ ਰੇ। ਹਰ ਮੈਂ ਤਨ ਹੈ, ਤਨ ਮੈਂ ਹਰ ਹੈ, ਸਰਬ ਨਿਰੰਤਰ ਸੋਏ ਰੇ। ਕਹੈ ਕਬੀਰ RAM ਨਾਮ ਨਾ ਛੋਡੋ, ਸਹਿਜੇ ਹੋਏ ਸੋ ਹੋਏ ਰੇ। ਰਾਗ ਗੋਂਡ ਬਾਣੀ ਕਬੀਰ ਜੀਓ ਕੀ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭੁਜਾ ਬਾਂਧ ਭੀਲਾ ਕਰ ਡਾਰਿਓ, ਹਸਤੀ ਕਰੋਪ ਮੂੰਡ ਮੈਂ ਮਾਰਿਓ। ਹਸਤ ਭਾਗ ਕੈ ਚੀਸਾਂ ਮਾਰੈ, ਪਿਆ ਮੂਰਤ ਕੈ ਹਉ ਬਲਿਹਾਰੈ। ਆਹੇ ਮੇਰੇ ਠਾਕੁਰ ਤੁਮਰਾ ਜ਼ੋਰ, ਕਾਜ਼ੀ ਬਕਬੋ ਹਸਤੀ ਤੋਰ। ਰਹਾਉ। ਰੇ ਮਹਾਵਤ ਤੁਝ ਡਾਰਉ ਕਾਟ, ਇਸਹਿ ਤੁਰਾਵੋ ਘਾਲੋ ਸਾਟ। ਹਸਤ ਨ ਤੋਰੈ ਧਰੈ ਧਿਆਨ, ਵਾ ਕੈ ਹਿਰਦੈ ਬਸੈ ਭਗਵਾਨ। ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਪੋਟ ਕੁੰਚਰ ਕੋ ਦੀਨਾ। ਕੁੰਚਰ ਪੋਟ ਲੈ ਲੈ ਨਮਸਕਾਰੈ, ਬੂਝੀ ਨਹੀਂ ਕਾਜ਼ੀ ਅੰਧਿਆਰੈ। ਤੀਨ ਬਾਰ ਪਤੀਆ ਭਰ ਲੀਨਾ, ਮਨ ਕਠੋਰ ਅਜਹੂੰ ਨਾ ਪਤੀਨਾ। ਕਹੈ ਕਬੀਰ ਹਮਰਾ ਗੋਬਿੰਦ, ਚੌਥੇ ਪਦ ਮਹਿ ਜਨ ਕੀ ਜਿੰਦ। ਗੋਂਡ। ਨਾ ਇਹ ਮਾਨਸ ਨਾ ਇਹ ਦੇਉ, ਨਾ ਇਹ ਜਤੀ ਕਹਾਵੈ ਸਿਓ। ਨਾ ਇਹ ਜੋਗੀ ਨਾ ਅਵਧੂਤਾ, ਨਾ ਇਸ ਮਾਹਿ ਨਾ ਕਾਹੂ ਪੂਤਾ। ਯਾ ਮੰਦਰ ਮੈਂ ਕੌਣ ਬਸਾਈ, ਤਾ ਕਾ ਅੰਤ ਨ ਕੋਊ ਪਾਈ। ਰਹਾਉ। ਨਾ ਇਹ ਗਿਰਹੀ ਨਾ ਉਹ ਦਾਸੀ, ਨਾ ਇਹ ਰਾਜ ਨਾ ਭੀਖ ਮੰਗਾਸੀ। ਨਾ ਇਸ ਪਿੰਡ ਨਾ ਰਖਤੂ ਰਾਤੀ, ਨਾ ਇਹ ਬ੍ਰਾਹਮਣ ਨਾ ਇਹ ਖਾਤੀ। ਨਾ ਇਹ ਤਪਾ ਕਹਾਵੈ ਸ਼ੇਖ, ਨਾ ਇਹ ਜੀਵੈ ਨਾ ਮਰਤਾ ਦੇਖ। ਇਸ ਮਰਤੇ ਕੋ ਜੇ ਕੋ ਰੋਵੈ, ਜੋ ਰੋਵੈ ਸੋਈ ਪਤ ਖੋਵੈ। ਗੁਰ ਪ੍ਰਸਾਦ ਮੈਂ ਡਗਰੋ ਪਾਇਆ, ਜੀਵਨ ਮਰਨ ਦੋਊ ਮਿਟਵਾਇਆ। ਕਹੋ ਕਬੀਰ ਇਹ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੈ ਨਾ ਮੰਸ। ਗੋਂਡ। ਤੂਟੇ ਤਾਗੇ ਨਿਖੁੱਟੀ ਪਾਨ, ਦੁਆਰ ਊਪਰ ਛਿਲਕਾਵੈ ਕਾਨ। ਪੂਛ ਵਿਚਾਰੇ ਫੂਏ ਫਾਲ, ਪਿਆ ਮੁੰਡਿਆ ਸਿਰ ਚੜਬੋ ਕਾਲ। ਇਹ ਮੁੰਡਿਆ ਸਗਲੋ ਦਰਬ ਖੋਈ, ਆਵਤ ਜਾਤ ਨਾਕ ਸਰ ਹੋਈ। ਰਹਾਉ। ਤੁਰੀ ਨਾਰ ਕੀ ਛੋਡੀ ਬਾਤਾ, RAM ਨਾਮ ਵਾ ਕਾ ਮਨ ਰਾਤਾ। ਲੜਕੀ ਲੜਕਨ ਖੈਬੋ ਨਾਹਿ, ਮੁੰਡਿਆ ਅਨਦਿਨ ਧਾਪੇ ਜਾਹਿ। ਇਕ ਦੋਇ ਮੰਦਰ, ਇਕ ਦੋਇ ਬਾਟ, ਹਮ ਕੋ ਸਾਥਰ ਉਨ ਕੋ ਖਾਟ। ਮੂੰਡ ਪਲੋਸ ਕਮਰ ਬੰਧ ਪੋਥੀ, ਹਮ ਕੋ ਚਾਬਨ ਉਨ ਕੋ ਰੋਟੀ। ਮੁੰਡਿਆ ਮੁੰਡਿਆ ਹੂਏ ਏਕ, ਏ ਮੁੰਡਿਆ ਬੂੜਤ ਕੀ ਟੇਕ। ਸੁਨ ਅੰਧਲੀ ਲੋਈ ਬੇਪੀਰ, ਇਨ ਮੁੰਡਿਅਨ ਭਜ ਸ਼ਰਨ ਕਬੀਰ।